ਕੀ ਜਾਂਦੇ ਜਾਂਦੇ ਗਿਆ ਸੀ ਗੋਲੀ ਮਾਰਤੀ ਕਿਸੇ ਨੇ ਤੇ ਕਿੱਥੇ ਗਿਆ ਸੀ ਡੀਜੇ ਦੇ ਉਹ ਆਸਲੀ ਗਿਆ ਸੀ ਇਹ ਆਪਣੇ ਕੋ ਪਰਚੀਆਂ ਲਈ ਆਏ ਕਰਾਣੇ ੁੰਡਾ ਬੱਚਾ ਪਰਚੀਆਂ ਚੋਂ ਕਰਦਾ ਪਿਆ ਸੀ ਉਹਨੇ ਪਰਚੀਆਂ ਮੰਗੀਆਂ ੁੰਡਾ ਇਦਾਂ ਪਰਚਾ ਚੋਂ ਕਹਿੰਦੇ ਨੇ ਪਰਚੀਆਂ ਨਹੀਂ ਦਿੱਤੀਆਂ ਉਹਨੇ ਗੋਲੀ ਮਾਰਤੀ ਕੱਢੀ ਯਕੀਨ ਆ ਜਾਂਂਦੀ ਜੀ ਕਲਵਿੰਦਰ ਕੌਰ ਕੀ ਲੱਗਦਾ ਏ ਜਿਹਦੀ ਮੌਤ ਹੋਈ ਤੁਹਾਡਾ ਬੇਟਾ ਏ ਮੇਰਾ ਤੇ ਕੀ ਗੱਲ ਹੋਈ ਉਹਨੂੰ ਉਹ ਡੀਜਿਆਂ ਦੇ ਜਾਂਦੇ ਸੀ ਗਿਆ ਸੀ ਗੋਲੀ ਮਾਰਤੀ ਕਿਸੇ ਨੇ ਤੇ ਕਿੱਥੇ ਗਿਆ ਸੀ ਡੀਜੇ ਦੇ ਉਹ ਅਸਲੀ ਗਿਆ ਸੀ ਤੇ ਕਿੰਨੇ ਕ ਵਜੇ ਦੀ ਗੱਲ ਏ 9 ਵਜੇ ਦੀ ਗੱਲ ਏ ਅੱਗੇ ਵੀ ਜਾਂਦਾ ਸੀ ਡੀਜੇ ਦੇ ਹਾਂਜੀ ਜਾਂਦਾ ਸੀ ਪਿੰਡ ਦੇ ਸੀ ਡੀਜੇ ਤੁਹਾਡੇ ਦੇ ਹਾਂਜੀ ਪਿੰਡ ਦੇ ਕੀ ਮੰਗ ਕਰਦੇ ਜੀ ਹੁਣ ਸਾਨੂੰ ਨਸਾਬ ਚਾਹੀਦਾ ਆ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਿਆ ਤੇ ਕਿੰਨੀ ਘੁਮਰ ਹੀ ਬੇੜੇ ਤੁਹਾਡੇ ਦੀ 15 16 ਸਾਲ ਹੀ ਕਿੰਨੇ ਤੁਹਾਡੇ ਬੇਟੇ ਆ ਦੋਵੇਂ ਬੇਟੇ ਹੀ ਮੇਰੇ ਤੇ ਪੁਲਿਸ ਆਈ ਸੀ ਇਥੇ ਪੁਲਿਸ ਆਈ ਸੀ ਕੀ ਕਾਰਵਾਈ ਕੀਤੀ ਪੁਲਿਸ ਨੇ ਕੋਈ ਨਹੀਂ ਕੀਤੀ ਕੀ ਨਾ ਜੀ ਵੀਰ ਜੀ ਕਰਨ ਪਿੰਡ ਘੜਾ ਜੀ ਅਲਕੋਕਲਾ ਜਿਹੜੀ ਬੱਚੇ ਦੀ ਮੌਤ ਹੋਈ ਕੀ ਗੱਲ ਹੋਈ ਏ ਇਹ ਆਪਣੇ ਕੋ ਪਰਚੀਆਂ ਲਈਆਂ ਆਏ ਕਰਾਣੇ ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ ਉਹਨੇ ਪਰਚੀਆਂ ਮੰਗੀਆਂ ਮੁੰਡਾ ਇਦਾਂ ਪਰਚਾ ਜੋ ਕਹਿੰਦੇ ਨੇ ਪਰਚਾ ਨਹੀਂ ਦਿੱਤੀਆਂ ਉਹਨੇ ਗੋਲੀ ਮਾਰਤੀ ਕੱਢ ਕੇ ਸਿੱਧੀ ਕੌਣ ਹੀ ਜਿੰਨੇ ਮਾਰੀ ਗੋਲੀ ਪਤਾ ਨਹੀਂ ਭਾਈ ਘਰ ਆ ਲਿਆ ਨੂੰ ਪਤਾ ਹੋਊਗਾ ਘਰ ਦੇ ਨੂੰ ਪਤਾ ਕੌਣ ਆ ਕੌਣ ਨਹੀਂ ਘਰ ਦੇ ਵੀ ਦੱਸ ਦੇ ਨਹੀਂ ਭਾਈ ਕੌਣ ਆ ਕਿੱਥੇ ਲਾਇਆ ਸੀ ਡੀਜੇ ਕਿਹੜੇ ਪਿੰਡ ਲਾਇਆ ਸੀ ਇੱਥੇ ਲਾਇਆ ਸੀ ਅਸਲੀ ਲਾਇਆ ਸੀ ਜੀ ਕੀ ਪ੍ਰੋਗਰਾਮ ਸੀ ਉਹਨਾਂ ਦਾ ਥਾਕਾ ਹੀ ਮੁੰਡੇ ਦਾ ਜੀ ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਹੋਰ ਵੀ ਕੋਈ ਹੈਗਾ ਨਾਲ ਨਹੀਂ ਭਾਜੀ ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ ਇਹਨੇ ਕੱਢ ਕੇ ਗੋਲੀ ਮਾਰਤੀ ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡੇਗ ਗਿਆ ਇਹਨੇ 3-4 ਫਾਇਰ ਤਾਂ ਉਹਨਾਂ ਕੱਢੇ ਆ ਆਪਾਂ ਮੁੰਡੇ ਨੂੰ ਚੁੱਕ ਕੇ ਲੈ ਆਏ ਆ ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾ ਪਾਈ ਜਾਂਦੇ ਸੀ ਤੁਸੀਂ ਕੱਲ ਹੀ ਕਰਦੇ ਜੇ ਕੱਲ ਹੀ ਰੋਂਦੇ ਜੇ ਇਹ ਵਾਜੋ ਵਾ ਇਦਾਂ ਵਾ ਇਦਾਂ ਵਾ ਕਰਦੇ ਸਾਨੂੰ ਦਬਾ ਪਾਈ ਹੁੰਦੇ ਸੀ ਰਿਸ਼ਤੇਦਾਰ ਹੀ ਭਾਜੀ ਉਹਨਾਂ ਦਾ ਹੀ ਬੰਦਾ ਉਹਨਾਂ ਸੱਜਿਆ ਹੀ ਤੇ ਆਇਆ ਸੀ ਉਹਨਾਂ ਦੇ ਮੁੰਡੇ ਆ ਹਾਂਜੀ ਇਹ ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ ਘਰ ਵਾਲਿਆਂ ਨੂੰ ਪਤਾ ਹੋਣਾ ਜੀ ਭਾਈ ਘਰ ਵਾਲਿਆਂ ਦੇ ਆਪਾਂ ਨੂੰ ਫੁੱਲ ਕਾਰਵਾਈ ਚਾਹੀਦੀ ਹਾਂਜੀ ਹਾਂਜੀ ਨਾਂ ਦਿੱਤ ਘਰ ਵਾਲਿਆਂ ਅੱਜ ਘਰ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਆਪਾਂ ਕਿੰਨੇ ਕ ਵਜੇ ਦੀ ਗੱਲ ਹੈ ਜੀ ਭਾਈ 9 ਵਜੇ ਦੀ ਗੱਲ ਹੈ ਤੇ ਜਿਹੜਾ ਮੁੰਡਾ ਇਹਦੀ ਡੈਥ ਹੋਈ ਹੈ ਉਹਦਾ ਕੀ ਨਾਂ ਸੀ ਸਰਜੀਤ ਸਿੰਘ ਜੀ ਕਿੱਥੋਂ ਦਾ ਰਹਿਣ ਵਾਲਾ ਹੈ ਅਲਗੋਕਲਾ ਉਮਰ ਕਿੰਨੀ ਸੀ 16 15 ਸਾਲ ਦੇ 15 16 ਸਾਲ ਯਕੀਨ ਆ ਜੀ ਵੀਰ ਜੀ ਮੇਰਾ ਨਾਮ ਲਵਜੀਤ ਰਿਤ ਪਿੰਡ ਕਿਹੜਾ ਜੀ ਅਲਗੋਕਲਾ ਕੀ ਗੱਲ ਹੋਈ ਜਿਹੜੀ ਮੁੰਡੇ ਦੀ ਮੌਤ ਹੋ ਗਈ ਵੀਰ ਜੀ ਅਸੀਂ ਆਸਲਤਾਨ ਲਾਇ ਸੀ ਡੀ ਤੇ ਉਥੇ ਇਹ ਗੱਲ ਬਣੀ ਕਿ ਉਹਨੇ 200 ਰੁਪਏ ਦਿੱਤਾ ਨੂੰ ਪਰਚਿਆਂ ਵਾਸਤੇ ਪਰਚੇ ਦੇ ਦੋ ਤੇ ਆਂਦਾ ਵੀ ਇਹੋ 200 ਰੁਪਏ ਜੇ ਤੇ ਐਚੀ ਮਸੇ ਰਾਤ ਕੱਟਨੇ ਜੀ ਪਰਚਿਆਂ ਦਾੜੇ ਤੋਂ ਤੇ ਪਰਚਿਆਂ ਅਸੀਂ ਚਲੋ ਦੇਈ ਜਾਂਦੇ ਤੇ ਉਹ ਨਿੱਕੇ ਮੁੰਡੇ ਨਹੀਂ ਪਧਿਆ ਸੀ ਉਹਨੇ ਕਦੇ ਪਰਚਿਆਂ ਨਾ ਦਿੱਤੇ ਆ ਉਹਨੇ ਮਾਰ ਦਿੱਤੀ ਸਿੱਧੀ ਗੋਲੀ ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ ਉਹਨੇ ਤਾਂ ਦਾਂ ਤੋਂ ਦੋ ਤਿੰਨ ਫੇਰ ਕਰਤੇ ਕਿੰਨੇ ਕਵਜ ਦਾ ਟਾਈਮ ਸੀਗਾ ਇਹ 9 ਵਜੇ ਦੀ ਗਰੀਦ ਗੱਲ ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੜਦੋ ਉਹ ਉਹਨਾਂ ਦੇ ਰਿਸ਼ਤੇਦਾਰ ਹੀ ਕੇ ਸੀ ਜੀ ਕਿਹਨਾਂ ਦੇ ਘਰ ਵਾਲੇ ਦਾ ਨਾਂ ਨਹੀਂ ਪਤਾ ਇਹਨਾਂ ਦਾ ਕੀ ਪ੍ਰੋਗਰਾਮ ਸੀ ਉਹਨਾਂ ਦਾ ਪ੍ਰੋਗਰਾਮ ਦਾ ਠ ਕਿੰਨੀ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਹੈ ਮੁੰਡੇ ਦੀ ਉਮਰ ਹੈਗੀ ਸੀ 15 ਤੋਂ 12 ਸਾਲ ਤੁਹਾਡੇ ਨਾਲ ਹੀ ਗਿਆ ਹਾਂਜੀ ਨਾਲ ਗਿਆ ਕੀ ਮੰਗ ਕਰਦੇ ਜੀ ਹਾਂ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਤੇ ਜੋ ਗੋਲੀ ਵੱਜੀ ਫਿਰ ਉਹਨੂੰ ਮਤਲਬ ਲਿਆਂਦਾ ਲਾਜ ਆਦਿ ਇਹ ਜੋ ਲਿਆਂਦਿਆ ਸਾਨੂੰ ਘਰ ਲੈ ਡੱਕਿਆ ਸੀ ਵੀ ਤੁਸੀਂ ਕੀ ਕਰਦੇ ਰੋਣਗਾ ਤੋਂ ਦੇ ਜائیں ਉਹਨਾਂ ਨੂੰ ਮਲਕੀਅਤ ਤੇ ਪ੍ਰੈਸ਼ਰ ਵੀ ਪਾਇਆ ਸੀ ਉਹਨਾਂ ਹਾਂ ਹਾਂਜੀ ਤੇ ਬਰੋਨੇ ਹਾਈ ਦੇ ਸਾਨੂੰ ਦੋਕੇ ਮਾਰਦੇ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਮੁੰਡੇ ਦੇ ਗੋਲੀ ਇੱਕੋ ਵੱਜੀ ਹੋਰ ਵੀ ਚਲਾਈਆਂ ਕਿ ਜਾਂ ਤਿੰਨ ਤਿੰਨ ਫਿਰ ਚਲਾਈ ਤਾਂ ਨੂੰ ਕੀ ਨਾ ਆ ਜੀ ਵੀਰ ਜੀ ਗੁਰਲਾਲ ਸਿੰਘ ਪਿੰਡ ਗੜਾ ਜੇ ਅਲਗੋਕਲਾ ਕੀ ਲੱਗਦਾ ਜਿਹੜਾ ਜਿਹਦੀ ਮੌਤ ਹੋਈ ਤੁਹਾਡਾ ਆਪਣਾ ਭਤੀ ਆ ਇਹ ਤੇ ਕੀ ਗੱਲਬਾਤ ਹੋਈ ਉਹਦੇ ਨਾਲ ਗੱਲਬਾਤ ਬਾਜੀ ਇਸ ਤਰ੍ਹਾਂ ਕੀ ਡੀਜਿਆਂ ਤੇ ਗਏ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ ਪੈ ਜਾਂਦੇ ਉਹ ਕਰਕੇ ਹੀ ਪਰਚੀਆਂ ਨਾ ਦੇਂਦੇ باوجود ਉਹਨੇ ਗੋਲੀ ਮਾਰਤੀ ਗੋਲੀ ਮਾਰ ਕੇ ਵੀ ਉਹਨੇ 3-4 ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਇਹਦੇ ਗੋਲੀ ਵੱਜੀ ਆ ਜਾਂ ਨਹੀਂ ਤਾਂ ਵੀ ਉਹਨੇ ਫਾਇਰ ਕਰੀ ਗਿਆ ਫਿਰ ਜਿਹੜੇ ਡੀਜਿਆਂ ਦੇ ਮੁੰਡੇ ਦੂਜੇ ਨਾਲ ਦੇ ਹੀ ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਹਸਪਤਾਲ ਆ ਹਸਪਤਾਲੀ ਗਏ ਆ ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣਕਾ ਤੋਂ ਦਾ ਇਹ ਕੀ ਗੱਲ ਹੋਈ ਫਿਰ ਕਿਉਂ ਦਿੰਦੇ ਉਹਨਾਂ ਨੂੰ ਧਮਕੀਆਂ ਦਿੰਦੇ ਰਹੇ ਪਰ ਹੁਣ ਵੀ 9 ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜਾਣਕਾਰੀ ਭਾਜੀ ਦਿੱਤੀ ਹੈ 9 ਵਜੇ ਤੋਂ ਬਾਅਦ ਕੋਈ ਪੁਲਿਸ ਹੁਣ ਟਾਈਮ ਵੇਖ ਲਓ ਵੀ 12 ਵੱਜ ਚੁੱਕੇ ਆ ਉਦੋਂ ਬਾਅਦ ਸਾਡੇ ਕੋਲ ਪੁਲਿਸ ਆ ਕੇ ਚੱਲ ਗਈ ਆ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਸਾਡੇ ਚੱਕਰ ਲਾਈ ਜਾਂਦੀ ਪੁਲਿਸ ਹੂੰ ਜਿਨ੍ਹਾਂ ਨੂੰ ਫੜਨਾ ਕੋਈ ਕਾਰਵਾਈ ਨਹੀਂ ਕਰਦੀ ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੇ ਆ ਲਾਸ਼ ਇੱਥੋਂ ਕਢਣ ਵਾਸਤੇ ਤੇ ਇੱਥੋਂ ਹੀ ਇਸ ਤਰ੍ਹਾਂ ਲਾਸ਼ ਦੇ ਸਕਦੇ ਆ ਕੀ ਮੰਗ ਆਨੂੰ ਇਨਸਾਫ ਚਾਹੀਦਾ ਏ ਹੂੰ ਪਿਕਾਰਾਵਾਈ ਕਰਨ ਜਿਹੜਾ ਬੰਦੇ ਨੇ ਕੀਤਾ ਇਹ ਕੰਮ ਉਹਨੂੰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ ਹਨ ਹੋਰ ਕੁਝ ਨਹੀਂ ਚਾਹੀਦਾ ਉਦੋਂ ਤੱਕ ਲਾਸ਼ ਉਹਨਾਂ ਤੋਂ ਕਿ ਇੱਥੇ ਲਾਸ਼ ਹੀ ਰੱਖ ਛੱਡਾਂਗੇ ਸਾਡੀ ਕਾਰਵਾਈ ਹੈ ਮੰਨ ਲਓ ਜੋ ਵੀ ਸਾਡੇ ਤੋਂ ਬਣੂਗਾ ਹਾਂਜੀ ਸਾਰੇ ਪ੍ਰਭਾ ਇੱਥੇ ਅਲਗੋਂ ਦੇ ਸਾਰੇ ਇਕੱਠੇ ਹੀ ਪਰਿਵਾਰ ਸਾਰਾ ਆਈ ਬੈਠੇ ਆਈ ਬੈਠੇ ਆਈ ਨਾਲ ਸਾਡੇ ਮੈਂ ਕੱਲਾ ਨਹੀਂ ਆ ਆਦਾ ਪਰਿਵਾਰ ਹੀ ਸਭ ਨਾਲ ਹੀ ਆ ਗਰੀਬ ਜਨਤਾ ਇਹ ਹੋੜੀ ਕੋਈ ਜਣਾ ਖਣਾ ਗੋਲੀ ਮਾਰਦੇ ਆਂ ਰੋਜ਼ ਕਮਾ ਇਹ ਇਹਨਾਂ ਕਮਾ ਚ ਹੀ ਰਹਿੰਦੇ ਆਂ ਹੋਰ ਲੋਜ ਪੈਲਸਾਂ ਚ ਵਹਿੰਦੇ ਆਂ ਉੱਥੇ ਲੋਡ ਨਹੀਂ ਹੋਣਾ ਪੈਲਸਾਂ ਚ ਬੰਦ ਕੀਤਾ ਲੋਕੀ ਘਰਾਂ ਚ ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ ਕਿੰਨੇ ਨੁਕਸਾਨ ਹੁੰਦੇ ਆ ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ ਸਾਨੂੰ ਇਨਸਾਫ ਚਾਹੀਦਾ ਭਾਈ